ਪਿਆਰਾ ਏ, ਮੈਰਿਟਾਂ ਲਿਆਂਦੀਆਂ ਨੇ, ਮੈਰਿਟਾਂ ਲਿਆਂਦੀਆਂ ਨੇ।
ਬਹੁਤ ਹੀ ਖੁਸ਼ੀ ਦੇ ਮਕਾਮ ਨੇ ਤੇ ਜੇਕਰ ਇਸ ਨੂੰ ਸ਼ਬਦਾਂ ਦੇ ਵਿੱਚ ਇਸ ਦੀ ਇਬਾਰਤ ਬਣਾਉਣੀ ਹੋਵੇ ਤਾਂ ਬਹੁਤ ਔਖੀ ਹੈ। ਅੱਜ ਦਿਲ ਕਰਦਾ ਹੈ ਭਾਈ ਕਾਹਨ ਸਿੰਘ ਦੇ ਮਹਾਨ ਕੋਸ਼ ਦੇ ਵਿੱਚੋਂ ਕੁਝ ਉਸਤਤ ਵਾਲੇ ਸ਼ਬਦ ਇਕੱਠੇ ਕਰਕੇ ਨਾ ਬੱਚਿਆਂ ਦੇ ਲਈ ਬੋਲੇ ਜਾਣ। ਅੱਜ Government Girls Smart Senior Secondary School Phagwara ਨੇ ਅੱਜ ਇੱਕ ਨਵਾਂ ਇਤਿਹਾਸ ਵੀ ਸਿਰਜ ਦਿੱਤਾ ਹੈ। ਹਾਲਾਂਕਿ ਮੈਰਿਟਸ ਤਾਂ ਪਹਿਲਾਂ ਵੀ ਇਸ ਸਕੂਲ ਦੀਆਂ ਆਉਂਦੀਆਂ ਨੇ, ਪਰ ਅੱਜ ਪਲੱਸ ਟੂ ਦੇ ਵਿੱਚ ਤਿੰਨ ਬੱਚਿਆਂ ਦੀ ਮੈਰਿਟ ਤੇ ਅੱਠਵੀਂ ਦੀ ਮੈਰਿਟ ਨੇ ਸਕੂਲ ਦੇ ਇਤਿਹਾਸ ਵਿੱਚ ਇੱਕ ਨਵਾਂ ਮੀਲ ਪੱਥਰ ਗੱਡ ਦਿੱਤਾ ਹੈ। ਬਹੁਤ ਖੁਸ਼ੀ ਦੇ ਮਕਾਮ ਨੇ, ਕਿਉਂਕਿ ਹੁਣੇ-ਹੁਣੇ ਜੋ ਇਸ ਦਾ ਨਤੀਜਾ ਆਇਆ ਹੈ ਔਰ ਜੋ ਹਾਰ ਪਾਏ ਬੱਚੇ ਤੁਸੀਂ ਦੇਖ ਰਹੇ ਹੋ, ਥੋੜ੍ਹਾ ਜਿਹਾ ਇਹਨਾਂ ਦੇ ਚਿਹਰਿਆਂ ਤੇ ਮੁਸਕਾਨ ਹੁਣ ਹੌਲੀ-ਹੌਲੀ ਆ ਰਹੀ ਹੈ, ਕਿਉਂਕਿ ਖੁਸ਼ੀ ਐਡੀ ਵੱਡੀ ਹੈ, ਹੌਲੀ-ਹੌਲੀ ਜਜ਼ਬ ਹੋ ਰਹੀ ਹੈ। ਪਰ ਸਿੱਧਾ ਜੁੜਦੇ ਹਾਂ ਅੱਜ ਉਹਨਾਂ ਨੂੰ, ਮੈਂ ਇਹ ਕਹੂੰਗਾ ਕਿ ਮੈਰਿਟ ਵਾਲੇ ਪ੍ਰਿੰਸੀਪਲ ਨਾਲ ਤੁਹਾਡੀ ਗੱਲ ਕਰਵਾਉਂਦੇ ਹਾਂ। ਸਾਡੇ ਨਾਲ ਨੇ ਮੀਨੂ ਗੁਪਤਾ ਜੀ। ਕਿੱਦਾਂ ਦਾ ਲੱਗ ਰਿਹਾ? ਬੱਚਿਆਂ ਨਾਲੋਂ ਜ਼ਿਆਦਾ ਚਿਹਰੇ ਤੇ ਤੁਹਾਡੇ ਖੁਸ਼ੀ ਹੈ।
Thank you. ਵਾਕਈ ਅੱਜ ਦੀ ਖੁਸ਼ੀ ਮੈਂ ਬਿਆਨ ਨਹੀਂ ਕਰ ਪਾ ਰਹੀ, ਕਿਉਂਕਿ ਇੰਨੀ ਜ਼ਿਆਦਾ ਮੈਰਿਟਸ, ਮਤਲਬ thank you to God.
ਜ਼ਿਆਦਾ ਆ ਗਈਆਂ ਥੋੜੀਆਂ।
ਨਹੀਂ, ਮਤਲਬ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਖੁਸ਼ੀ ਨੂੰ ਸਾਂਭ ਨਹੀਂ ਪਾ ਰਹੀ। ਸ਼ੁਕਰ ਹੈ ਉਸ ਪਰਮਾਤਮਾ ਦਾ ਜਿਹਨੇ ਇੰਨੀ ਮਿਹਨਤ ਕਰਵਾਈ ਸਾਡੇ ਕੋਲੋਂ, ਮੇਰੇ ਟੀਚਰਸ ਕੋਲੋਂ ਔਰ ਮੇਰੇ ਬੱਚਿਆਂ ਕੋਲੋਂ, ਔਰ ਅਸੀਂ ਇਸ ਮੁਕਾਮ ਤੇ ਪਹੁੰਚ ਪਾਏ ਹਾਂ।
ਕਾਫੀ ਲੱਖਾਂ ਬੱਚੇ ਹੁੰਦੇ ਨੇ ਔਰ ਕਿਉਂਕਿ ਰੈਪਿਡਲੀ ਲਗਾਤਾਰ ਮੈਰਿਟਸ ਤੁਹਾਡੀਆਂ ਪਹਿਲਾਂ ਵੀ ਆਈਆਂ, ਕੀ ਸਿਸਟਮ ਤੁਸੀਂ ਇੱਥੇ ਕਰਦੇ ਹੋ ਜਾਂ ਬਾਕੀ ਸਕੂਲ ਜਿਹੜੇ ਦੇਖ ਰਹੇ ਆ, ਉਹ ਕੀ ਹੈ ਤੁਹਾਡੇ ਕੋਲ, ਉਹਦਾ ਮਿਸ਼ਰਣ ਕੀ ਹੈ ਜਾਂ ਫਾਰਮੂਲਾ ਕੀ ਆ?
ਮਿਸ਼ਨ ਇਹ ਫਾਰਮੂਲਾ ਇਹ ਹੈ ਕਿ to success is always hard work. ਅਗਰ ਅਸੀਂ ਹਾਰਡ ਵਰਕ ਕਰਾਂਗੇ ਤੇ ਮਿਹਨਤ ਰੰਗ ਜ਼ਰੂਰ ਲੈ ਕੇ ਆਂਦੀ ਹੈ। ਟਾਈਮ ਲੱਗ ਸਕਦਾ ਹੈ, ਪਰ ਮਿਹਨਤ ਨੇ ਆਪਣਾ ਰੰਗ ਦਿਖਾਣਾ ਹੀ ਦਿਖਾਣਾ ਹੈ।
ਤੇ ਕਿੰਨੇ ਇਹ ਰੰਗ ਦਿਖਾਇਆ ਸਟੇਟ ਵਿੱਚ, ਕਿਹੜਾ ਕਿਹੜਾ ਰੰਗ ਦਿਸਿਆ ਇਸ ਵੇਲੇ?
ਹਾਂ, ਰੰਗ ਸਾਡੇ ਬੱਚਾ ਹੈ ਮੁਸਕਾਨ, ਜਿਹਦਾ ਟਵੈਲਥ ਰੈਂਕ ਆਇਆ ਔਰ ਕਾਮਰਸ ਦਾ ਬੱਚਾ ਹੈ।
ਦੇਖੋ, ਤਾੜੀਆਂ ਨਾਲ ਨਾਲ ਮਾਰੀ ਜਾਈਏ, ਕਿਉਂਕਿ ਆ ਇਹ ਵੀ ਬੜੀ ਖੁਸ਼ੀ ਦੇ ਮੁਕਾਮ ਨੇ। ਤੁਸੀਂ ਪਹਿਲਾਂ ਟੀਚਰਾਂ ਵੱਲ ਵੀ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ, ਕਿਉਂਕਿ ਇੱਕ ਲੰਬੀ ਲਿਸਟ ਹੈ, ਟੀਚਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਸਾਰੇ ਨਤੀਜੇ ਦੇ ਵਿੱਚ, ਕਿਉਂਕਿ ਵਿਦਿਆਰਥੀ ਪੇਪਰ ਦਿੰਦਾ ਹੈ ਪਰ ਜਦੋਂ ਉਹਦਾ ਨਤੀਜਾ ਆਉਂਦਾ ਹੈ, ਟਿਕਟਕੀ ਲਗਾ ਕੇ ਟੀਚਰ ਆ ਜਿਹੜਾ ਬਾਰ-ਬਾਰ ਪੁੱਛਦਾ ਕਿ ਉਹਦਾ ਕੀ ਹੋਇਆ, ਮੁਸਕਾਨ ਕਿੱਦਾਂ ਹੋਇਆ, ਕਨਿਕਾ ਦਾ ਕੀ ਹੋਇਆ। ਸੋ ਅੱਜ ਬੜੇ ਖੁਸ਼ੀ ਦੇ ਮੁਕਾਮ ਆ ਜੀ। ਇਸ ਤੋਂ ਬਾਅਦ
ਹਾਂਜੀ, ਸੈਕਿੰਡ ਆਪਣਾ ਫੋਰਟੀਨਥ ਰੈਂਕ ਹੈ, ਦੋ ਬੱਚਿਆਂ ਦਾ ਫੋਰਟੀਨਥ ਰੈਂਕ ਹੈ, ਕਵਿਤਾ ਔਰ ਜਿਹਦੇ ਚਾਰ ਸੌ ਸਤਾਸੀ ਮਾਰਕਸ ਹੈ ਆਊਟ ਆਫ ਪੰਜ ਸੌ। ਇਹ ਵੀ ਬੱਚਾ ਕਾਮਰਸ ਦਾ ਹੈ ਔਰ ਇੱਕ ਬੱਚਾ ਹੈ ਕਨਿਕਾ, ਜਿਹੜਾ ਨਾਨ ਮੈਡੀਕਲ ਦਾ ਸਟੂਡੈਂਟ ਹੈ। ਮੇਰੇ ਸਾਰੇ ਸਟਾਫ ਨੇ, ਚਾਹੇ ਉਹ ਕਾਮਰਸ ਡਿਪਾਰਟਮੈਂਟ ਹੈ, ਆਰਟਸ ਹੈ ਜਾਂ ਸਾਇੰਸ ਡਿਪਾਰਟਮੈਂਟ, ਕਿਸੇ ਨੇ ਵੀ ਬੱਚਿਆਂ ਨੂੰ ਖੁੱਲ੍ਹਾ ਨਹੀਂ ਛੋੜਿਆ ਕਿ ਜਾਓ ਮਸਤੀ ਕਰੋ, ਐਸਾ ਕੋਈ ਵੀ ਐਸਾ ਕੋਈ ਯਾਦ ਨਹੀਂ ਹੈ।
ਪਰ ਅੱਜ ਖੁੱਲ੍ਹਾ ਛੱਡ ਦਿਓ ਉਹਨਾਂ ਨੂੰ, ਅੱਜ ਸਰ ਅੱਜ ਦੇਖ ਲਓ ਖੁੱਲ੍ਹਾ ਛੱਡਿਆ ਹੋਇਆ ਵਿਦਿਆਰਥੀਆਂ ਨੂੰ।
ਅੱਜ ਅਸੀਂ ਖੁੱਲ੍ਹਾ ਛੋੜ ਰਹੇ ਹਾਂ। ਹਾਂ, ਬਿਲਕੁਲ, ਅੱਜ ਲੱਗ ਰਿਹਾ ਹੈ ਕਿ ਹਾਂ, ਅਗਰ ਅਸੀਂ ਬੰਨ੍ਹ ਕੇ ਰੱਖਿਆ ਤਾਂ ਉਹਦਾ ਨਤੀਜਾ ਆਇਆ ਹੈ।
ਹਾਂ, ਅੱਠਵੀਂ ਦੀ ਵੀ ਮੈਰਿਟ ਆਈ ਤੁਹਾਡੀ ਨਾ, ਉਹ ਕੌਣ ਆ ਜੀ?
ਹਾਂਜੀ, ਅੱਠਵੀਂ ਦੀ ਸਲੋਨੀ ਬੱਚਾ ਹੈ, ਮੇਰੇ ਨਾਲ ਖੜਾ ਹੈ ਬੱਚਾ, ਬਹੁਤ ਅੱਛਾ ਇਹਦਾ ਵੀ ਰੈਂਕ ਆਇਆ ਔਰ ਇਸ ਬੱਚੇ ਦਾ ਏਟਥ ਰੈਂਕ ਆਇਆ ਹੈ ਸਲੋਨੀ ਬੰਗਾ।
ਸਟੇਟ ਰੈਂਕ ਅੱਠ, ਬਹੁਤ ਮੇਰੇ ਹਿਸਾਬ ਨਾਲ ਇਹ ਵੀ ਤਾੜੀਆਂ ਦਾ ਹੈ। ਅੱਠਵਾਂ ਰੈਂਕ ਜਿਹੜਾ ਪੰਜਾਬ ਸਟੇਟ ਵਿੱਚ, ਔਰ ਅੱਠਵੀਂ ਵਿੱਚ ਬੱਚੇ ਵੀ ਜ਼ਿਆਦਾ ਹੁੰਦੇ ਆ।
ਹਾਂਜੀ ਹਾਂਜੀ, ਤਿਰਾਸੀ ਬੱਚੇ ਮੇਰੇ ਅਪੀਅਰ ਹੋਏ ਹੈ ਔਰ ਤਿੰਨ ਸੌ ਤਿਹੱਤਰ ਬੱਚੇ ਪਲੱਸ ਟੂ ਦੇ ਸਾਰੀ ਸਟਰੀਮ ਦੇ ਅਪੀਅਰ ਹੋਏ।
ਹਾਂ। ਬੇਟਾ, ਕਿੱਦਾਂ ਦਾ ਲੱਗ ਰਿਹਾ? ਅੱਠਵੀਂ ਕਲਾਸ ਵਿੱਚ ਹੀ ਮੈਰਿਟ ਆ ਗਈ, ਫਿਰ ਅੱਗੇ ਤਾਂ ਬਹੁਤ ਮੈਰਿਟਾਂ ਲਿਆਉਣੀਆਂ। ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ।
ਔਰ ਕਿੱਦਾਂ ਦਾ ਇੱਥੇ ਅ, ਸਕੂਲ 'ਚ ਕਿੱਦਾਂ ਦਾ ਮਾਹੌਲ ਤੁਹਾਨੂੰ ਮਿਲਿਆ, ਕਿੱਦਾਂ ਦਾ ਟੀਚਿੰਗ ਦਾ ਅਪਰੋਚ ਰਹੀ ਟੀਚਰਾਂ ਦੀ?
ਬਹੁਤ ਵਧੀਆ ਮਾਹੌਲ ਮਿਲਿਆ, ਬਹੁਤ ਵਧੀਆ ਟੀਚਰਸ ਹੈ, ਹੈਲਪਫੁਲ ਹੈ ਔਰ ਮਿਹਨਤੀ ਵੀ ਬਹੁਤ।
ਅੱਛਾ, ਲੱਗਦਾ ਸੀ ਇੰਨੇ ਨੰਬਰ ਲੈ ਲਓਗੇ ਤੁਸੀਂ? ਕੁਛ ਲਾਗੇ ਛਾਗੇ ਲੱਗਦਾ ਸੀ ਵੀ ਇੰਨੇ ਆਉਣਗੇ?
ਹਾਂਜੀ, ਲੱਗ ਹਾਂਜੀ, ਮੇਰੇ ਮੰਮਾ ਹੈ ਔਰ ਮੇਰੇ ਪਾਪਾ ਹੈ।
ਤੁਹਾਡੇ ਘਰ ਚੋਂ ਵੀ ਆਇਆ ਕੋਈ? ਹਾਂ, ਕਿ ਹਾਂ, ਆ- ਆਓ ਜੀ ਅੱਗੇ ਆਓ, ਤੁਸੀਂ ਵੀ ਆਓ। ਕਿੱਦਾਂ ਦਾ ਲੱਗ ਰਿਹਾ ਮੈਡਮ ਅੱਜ? ਬੜੀ ਇਹ ਅਚੀਵਮੈਂਟ ਹੈਗੀ, ਵੱਡੀ ਅਚੀਵਮੈਂਟ ਹੈ।
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਸਾਨੂੰ ਬਹੁਤ ਮਾਣ ਆ ਆਪਣੇ ਬੱਚੇ 'ਤੇ ਅਤੇ ਸਕੂਲ 'ਤੇ ਬਹੁਤ ਮਾਣ ਆ ਜੇ ਸਾਡੇ ਬੱਚੇ ਨੇ ਬਹੁਤ ਵੱਡੀ ਖੁਸ਼ੀ ਦਿੱਤੀ ਸਾਨੂੰ, ਸਕੂਲ ਨੂੰ ਵੀ ਦਿੱਤੀ ਆ, ਅਤੇ ਪਰਮਾਤਮਾ ਕਰੇ ਸਾਰੇ ਬੱਚੇ ਇੱਦਾਂ ਹੀ ਅੱਗੇ ਵਧਣ ਅਤੇ ਇੰਨੀ ਖੁਸ਼ੀ ਸਾਰਿਆਂ ਨੂੰ ਦੇਣ, ਅਤੇ ਅਸੀਂ ਬਹੁਤ ਖੁਸ਼ ਹਾਂ।
ਤੇ ਕਿੱਦਾਂ ਦੀ ਰਹੀ ਅਪਰੋਚ ਘਰ, ਕਿੱਦਾਂ ਇਹ ਕਿੰਨੇ ਪੜ੍ਹਦੀ ਹੁੰਦੀ ਸੀ, ਕਿੰਨੇ ਟਾਈਮ ਪੜ੍ਹਦੀ ਹੁੰਦੀ ਸੀ, ਕਿੱਦਾਂ ਇਹਦਾ?
ਹਾਂਜੀ, ਬਹੁਤ ਮਿਹਨਤੀ ਬੱਚਾ ਆ, ਬਹੁਤ ਜ਼ਿਆਦਾ ਮਤਲਬ ਕਿ ਪੜ੍ਹਨ ਵਿੱਚ ਹੁਸ਼ਿਆਰ ਆ ਪਹਿਲਾਂ ਤੋਂ, ਅਤੇ ਕਲਾਸ ਦੀ ਟੋਪਰ ਰਹੀ ਆ ਨਰਸਰੀ ਤੋਂ ਲੈ ਕੇ, ਅਤੇ ਸਾਨੂੰ ਬਹੁਤ ਖੁਸ਼ੀ ਹੈ ਅਤੇ ਬਹੁਤ ਜ਼ਿਆਦਾ ਮਾਣ ਆ ਜਿੱਦਾਂ, ਅਤੇ ਬਹੁਤ ਮਿਹਨਤ ਕਰਦੀ ਆ ਘਰ ਜਾ ਕੇ ਵੀ, ਜਿੱਦਾਂ ਰਾਤ ਤੱਕ ਪੜ੍ਹਦੀ ਰਹਿੰਦੀ ਆ।
ਕਿਹੜੇ ਕਿਹੜੇ ਕਿੱਥੋਂ ਤੁਸੀਂ ਬਿਲੋਂਗ ਕਰਦੇ, ਕਿਹੜੇ ਪਿੰਡ ਤੋਂ ਯਾਰ?
ਹਾਂਜੀ, ਅਸੀਂ ਪਿੰਡ ਖੋਥੜਾਂ ਤੋਂ।
ਖੋਥੜਾਂ ਤੋਂ ਬਿਲੋਂਗ ਕਰਦੇ।
ਹਾਂਜੀ।
ਤੋ ਖੋਥੜਾਂ ਲਈ ਵੀ ਅੱਜ ਬੜੀ ਮਾਣ ਵਾਲੀ ਗੱਲ ਆ, ਕਿਉਂਕਿ ਸਟੇਟ ਵਿੱਚ ਐਡਾ ਵੱਡਾ ਰੈਂਕ ਆਣਾ ਅੱਠਵਾਂ ਬਹੁਤ ਵੱਡੀ ਗੱਲ ਆ ਪੰਜਾਬ ਚੋਂ। ਬੇਟਾ, ਕੀ ਨਾਂ ਤੁਹਾਡਾ ਔਰ ਕਿੰਨਾ ਰੈਂਕ ਆਇਆ?
ਮੇਰਾ ਕਨਿਕਾ, ਮੇਰਾ ਚੌਦ੍ਹਵਾਂ ਰੈਂਕ ਆਇਆ ਆ।
ਚੌਦਵਾਂ ਰੈਂਕ ਆਇਆ। ਤੇ ਕਿਹੜਾ ਸਟਰੀਮ ਸੀ ਤੁਹਾਡਾ?
ਨਾਨ ਮੈਡੀਕਲ ਸਟਰੀਮ।
ਅੱਛਾ, ਨਾਨ ਮੈਡੀਕਲ। ਅੱਗੇ ਕੀ ਬਣਨਾ ਚਾਹੋਗੇ ਤੁਸੀਂ?
ਇੰਜੀਨੀਅਰ।
ਇੰਜੀਨੀਅਰ ਬਣਨਾ ਚਾਹੋਗੇ, ਓਕੇ। ਤੁਸੀਂ ਮਦਰ ਹੋ, ਕਿੱਦਾਂ ਦਾ ਲੱਗਾ ਤੁਹਾਨੂੰ? ਕਿਉਂਕਿ ਮੈਰਿਟ ਬਹੁਤ ਸਾਰੇ ਲੱਖਾਂ ਬੱਚੇ ਹੁੰਦੇ, ਪਰ ਬੜੇ ਸੈਂਕੜੇ ਬੱਚਿਆਂ ਦੀ ਮੈਰਿਟ ਆਉਂਦੀ ਹੈ।
ਮੈਨੂੰ ਪਹਿਲਾਂ ਵਿਸ਼ਵਾਸ ਨਹੀਂ ਹੋਇਆ ਸੀ ਕਿ ਕਰ ਸਕਦੀ ਇੰਨਾ। ਫਿਰ ਮੈਮ ਨੇ ਹੌਸਲਾ ਦਿੱਤਾ ਸੀ ਕਰਨੀ ਕਰਨ ਵੀ ਤੂੰ ਹੌਸ- ਅਹ ਹਿੰਮਤ ਨਾ ਹਾਰ ਆਪਣੇ ਆ, ਅੱਗੇ ਵਧੀ ਜਾ, ਆਪੇ ਰੱਬ ਰੱਬ ਤੇਰਾ ਸਹਾਰਾ। ਮੈਮ ਦਾ ਸਾ- ਸਾਥ ਹੈਗਾ, ਸਾਰਾ ਸਾਥ ਦਿੱਤਾ। ਫਿਰ ਕੋਸ਼ਿਸ਼ ਕਰਦੀ ਰਹੀ, ਬਸ ਫਲ ਮਿਲ ਗਿਆ ਫਿਰ ਇਹਨੂੰ ਬਸ।
ਅੱਜ ਕਿੱਦਾਂ ਦਾ ਲੱਗ ਰਿਹਾ? ਅੱਜ ਕੀ ਪਾਰਟੀ ਦੇਣਾ ਚਾਹੋਗੇ, ਕੀ ਬਣਾਉਣਾ ਅੱਜ ਤੁਸੀਂ ਸ਼ਾਮ ਨੂੰ?
ਅੱਜ ਇਹਨੂੰ ਬਹੁਤ ਖੁਸ਼ੀ ਮਿਲਦੀ ਹੈ ਸੁਣ ਕੇ, ਇੱਦਾਂ ਲੱਗਦਾ ਕਿ ਮੈਂ ਤਾਂ ਬਹੁਤ ਖੁਸ਼ ਹੋਈ ਹਾਂ ਅੱਜ ਮੈਂ ਇੰਨਾ।
ਸੋ ਦੇਖੋ, ਖੁਸ਼ੀ ਅੱਖਾਂ ਦੇ ਵਿੱਚ ਆ ਜਾਂਦੀ। ਬੇਟਾ, ਕੀ ਨਾਂ ਤੁਹਾਡਾ, ਕਿੰਨਵਾਂ ਰੈਂਕ ਆਇਆ?
ਮੁਸਕਾਨ, ਮੇਰਾ ਟਵੈਲਥ ਰੈਂਕ ਆਇਆ।
ਬਾਰਾਂ ਰੈਂਕ ਆਇਆ।
ਹਾਂਜੀ।
ਤੇ ਇਹ ਕਮਰਸ ਸਟਰੀਮ ਹੈ ਤੁਹਾਡਾ?
ਹਾਂਜੀ।
ਓਕੇ, ਕੀ ਬਣਨਾ ਚਾਹੁੰਦੇ ਹੋ ਅੱਗੇ?
ਟੀਚਰ।
ਟੀਚਰ ਬਣਨਾ ਚਾਹੁੰਦੇ ਹੋ।
ਹਾਂਜੀ।
ਫਿਰ ਟੀਚਰਾਂ ਨੂੰ ਤਾਂ ਤਾੜੀਆਂ ਮਾਰਨੀਆਂ ਜ਼ਰੂਰ ਚਾਹੀਦੀਆਂ। ਤੁਹਾਡੇ ਬਰਾਦਰੀ ਦੇ ਵਿੱਚ ਇੱਕ ਅ, ਜੋ ਬੱਚਾ ਆ ਰਿਹਾ ਤੁਹਾਡੇ ਕੋਲ ਬਹੁਤ ਹੈ ਹੱਸ ਹੱਸ ਕੇ। ਤੋ ਲੱਗ ਰਿਹਾ ਸੀ ਕਿੱਦਾਂ ਦਾ ਸ਼ਡਿਊਲ ਰਿਹਾ ਤੁਹਾਡਾ, ਰੋਜ਼ ਕਿੰਨੀ ਦੇਰ ਪੜ੍ਹਦੇ ਸੀ ਤੁਸੀਂ?
ਮਤਲਬ ਜਦ ਤੱਕ ਜਿੰਨਾ ਮਤਲਬ ਪਹਿਲਾਂ ਤਾਂ ਸਕੂਲ ਦਾ ਹੋਮਵਰਕ ਆ ਉਹ ਨਹੀਂ ਖਤਮ ਹੋਣਾ, ਪਹਿਲਾਂ ਉਹ ਕਰਨਾ, ਫਿਰ ਬਾਅਦ ਵਿੱਚ ਜਿਹੜਾ ਆਪਣਾ ਰੂਟੀਨ ਹੁੰਦਾ ਉਹਨੂੰ ਫੋਲੋ ਕਰੀਦਾ ਹੁੰਦਾ ਅਤੇ ਪੇਪਰਾਂ ਦੇ ਵਿੱਚ ਤਾਂ ਸਾਰਾ ਸਾਰਾ ਦਿਨ ਅਤੇ ਸਵੇਰੇ ਉੱਠ ਕੇ। ਹਾਂਜੀ।
ਸਵੇਰੇ ਉੱਠ ਕੇ।
ਹਾਂਜੀ।
ਜੀ, ਕੀ ਨਾਂ ਤੁਹਾਡਾ ਔਰ?
ਕਵਿਤਾ।
ਕਵਿਤਾ।
ਹਾਂਜੀ।
ਤੇ ਕਿੰਨਵਾਂ ਰੈਂਕ ਆਇਆ ਤੁਹਾਡਾ?
ਸਰ, ਮੇਰਾ ਫੋਰਟੀਨਥ ਰੈਂਕ ਹੈ।
ਅੱਛਾ, ਦੋਨਾਂ ਦਾ ਟਾਈ ਰੈਂਕ ਆਇਆ ਨਾ, ਉਹਨਾਂ ਦਾ ਵੀ ਚੌਦਾਂ ਆ ਤੇ ਅੱਛਾ, ਇਹਨਾਂ ਦਾ ਬਾਰਾਂ ਆ।
ਇਹਦਾ ਟਵੈਲਥ।
ਤੇ ਕਿੱਦਾਂ ਦਾ ਲੱਗਾ ਤੁਹਾਨੂੰ? ਲੱਗਦਾ ਸੀ ਇੱਥੇ ਇੱਕ ਚੌਦ੍ਹਵੇਂ ਨੰਬਰ ਤੇ ਤੁਹਾਨੂੰ ਲੱਗ ਕੁਝ ਦਿਮਾਗ ਵਿੱਚ ਆ ਰਿਹਾ ਸੀਗਾ ਵੀ ਇੰਨਾ ਆਏਗਾ?
ਪਹਿਲਾਂ ਤਾਂ ਨਹੀਂ ਆ ਰਿਹਾ ਸੀਗਾ, ਮਤਲਬ ਕਿ ਵੈਸੇ ਤਾਂ ਪੇਪਰ ਬਹੁਤ ਵਧੀਆ ਹੋਏ ਸੀ, ਪਰ ਸੋਚਿਆ ਨਹੀਂ ਸੀ ਕਿ ਇੰਨਾ ਵਧੀਆ ਰਿਜ਼ਲਟ ਆਊਗਾ। ਹਾਂਜੀ।
ਤੋ ਅੱਜ ਜਦੋਂ ਇਹ ਪਤਾ ਲੱਗਾ ਵੀ ਮੈਰਿਟ ਆ ਗਈ, ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ?
ਬਹੁਤ ਖੁਸ਼ੀ ਸੀ ਕਿ ਮੇਰੀ ਮੈਰਿਟ ਆਈ ਆ ਔਰ ਮੇਰੇ ਪੇਰੈਂਟਸ ਵੀ ਬਹੁਤ ਖੁਸ਼ ਸੀਗੇ ਇਸ ਗੱਲ ਤੋਂ।
ਤੁਹਾਡੇ ਪੇਰੈਂਟ ਹਾਏ? ਹਾਂਜੀ, ਆਓ ਅੱਗੇ ਆਓ, ਤੁਸੀਂ ਪਿੱਛੇ ਖੜੇ ਆ। ਹਾਂ ਜੀ, ਕਿੱਦਾਂ ਦਾ ਲੱਗਾ? ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈਗੀ ਆ, ਪੰਜਾਬ ਵਿੱਚ ਨਾਂ ਰੌਸ਼ਨ ਹੋ ਗਿਆ ਤੁਹਾਡੀ ਬੇਟੀ ਦਾ।
ਹਾਂਜੀ ਸਰ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਵਧੀਆ ਲੱਗ ਰਿਹਾ।
ਕਿਹੜੀ ਪਿੰਡ ਤੋਂ ਤੁਸੀਂ, ਕਿਹੜੇ ਸ਼ਹਿਰ?
ਬਿਰਕਾ ਪਿੰਡ ਤੋਂ।
ਅੱਛਾ, ਬਿਰਕਾ ਪਿੰਡ ਤੋਂ।
ਹਾਂਜੀ।
ਓਕੇ, ਤੇ ਕਿੱਦਾਂ ਪੜ੍ਹਦੀ ਸੀ ਇਹ, ਕੋਈ ਕਿੰਨੇ ਦੇਰ ਪੜ੍ਹਦੀ ਸੀ ਘਰ ਵਿੱਚ?
ਪੜ੍ਹਦੀ ਤਾਂ ਹਰ ਵਕਤ ਹੀ ਸੀ। ਮੈਂ ਜਿੱਦਾਂ ਬੈੱਡ 'ਤੇ ਰਹਿੰਦੀ, ਬਿਮਾਰੀ ਰਹਿੰਦੀ ਸੀ, ਘਰ ਦਾ ਸਾਰਾ ਕੰਮ ਵੀ ਇਹਨੇ, ਰੋਟੀ ਤੱਕ ਵੀ ਬਣਾਉਣੀ ਇਹਨੇ, ਸਾਰਾ ਘਰ ਦਾ ਕੰਮ ਕਰਕੇ ਸਵੇਰ ਨੂੰ ਇਹਨੇ ਦੋ ਵਜੇ ਦਾ ਅਲਾਰਮ ਲਗਾ ਲੈਣਾ, ਦੋ ਵਜੇ ਉੱਠ ਕੇ ਪੜ੍ਹਦੀ ਹੁੰਦੀ ਸੀ।
ਔਰ ਇਹ ਬਹੁਤ ਹੀ ਖੁਸ਼ੀ ਦੇ ਖੁਸ਼ੀ ਦੇ ਪਲ ਆ, ਮੈਨੂੰ ਲੱਗਦਾ ਸਾਰੇ ਭਾਵਕ ਹੋ ਰਹੇ ਆ। ਕਮਰਸ ਵਾਲੇ ਟੀਚਰਾਂ ਨਾਲ ਜ਼ਰੂਰ ਅਸੀਂ ਗੱਲ ਕਰਾਂਗੇ। ਜੀ ਹਾਂ, ਕਿੱਦਾਂ ਦਾ ਮੈਨੂੰ ਦੱਸੋ ਪਹਿਲਾਂ, ਤੁਹਾਡੇ ਬੱਚੇ ਦੋ ਅੱਜ ਮੈਰਿਟ ਵਿੱਚ ਆਏ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ, ਖੁਸ਼ੀ ਇਦਾਂ ਲੱਗ ਰਿਹਾ ਸੰਭਾਲੀ ਨਹੀਂ ਜਾ ਰਹੀ। ਸੁਪਨਾ ਸੀਗਾ, ਮੈਮ ਵੀ ਕਹਿੰਦੇ ਸੀ ਕਿ ਤੁਹਾਡੇ ਤੋਂ ਬਹੁਤ ਉਮੀਦ ਹੈ। ਅੱਜ ਮੈਨੂੰ ਮਾਣ ਹੋ ਰਿਹਾ ਕਿ ਮੈਂ ਮੈਮ ਦੀ ਉਮੀਦ ਤੇ ਖਰੀ ਉਤਰੀ ਤੇ ਮੇਰੇ ਬੱਚਿਆਂ ਨੇ ਮੇਰਾ ਨਾਂ ਕਰ ਦਿੱਤਾ ਸਕੂਲ 'ਚ।
ਮੈਡਮ, ਕਿੱਦਾਂ ਦਾ ਅੱਜ ਲੱਗਾ? ਬੜਾ ਖੁਸ਼ੀ ਦਾ ਮੁਕਾਮ ਆ ਸਾਰੇ ਸਕੂਲ ਲਈ।
ਪਹਿਲਾਂ ਤਾਂ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ ਕਿ ਸਾਡੇ ਬੱਚੇ ਜਿਹੜੇ ਆ ਅੱਜ ਇਸ ਮੁਕਾਮ ਤੇ ਪਹੁੰਚੇ ਆ। ਜਦੋਂ ਇਹਨੂੰ ਫੋਨ ਕੀਤੇ ਰੋਣ ਲੱਗੀ, ਮੈਂ ਵੀ ਰੋਣ ਲੱਗੀ ਸੀ।
ਔਰ ਮੈਨੂੰ ਲੱਗਦਾ ਇਹ ਖੁਸ਼ੀ ਦੇ, ਜਿੱਦਾਂ ਦੇਖੋ ਖੁਸ਼ੀ ਤੁਸੀਂ ਦੇਖ ਰਹੇ ਹੋ ਚਿਹਰਿਆਂ ਨੂੰ, ਇੱਧਰ ਵੀ ਝਲਕਦੀ ਆ ਖੁਸ਼ੀ ਔਰ ਭਾਵੁਕ ਜਿਹੜਾ ਸਮਾਂ ਹੈਗਾ government girls senior secondary school ਦੇ ਲਈ। ਜੀ, ਕਿੱਦਾਂ ਦਾ ਮੈਡਮ ਅਪਰੋਚ ਰਹੀ ਬੱਚਿਆਂ ਦੀ ਇਹਨਾਂ ਸਾਰਿਆਂ ਦੀ? ਤੁਹਾਡੇ ਨਾਲ ਤਾਂ ਸ਼ੁਰੂ ਤੋਂ ਬੱਚੇ ਰਹੇ ਆ।
ਹਾਂਜੀ ਹਾਂਜੀ, ਬੱਚੇ ਬਹੁਤ ਵਧੀਆ ਜੀ। ਜਿੱਦਾਂ ਅਸੀਂ ਗਾਈਡ ਕਰਦੇ ਹਾਂ ਮੈਡਮ ਪ੍ਰਿੰਸੀਪਲ ਦੀ ਮੈਡਮ ਦੇ ਨੂੰ, ਪਹਿਲਾਂ ਤਾਂ ਸਿਹਰਾ ਸਾਰਾ ਉਹਨਾਂ ਦੇ ਸਿਰ ਤੇ ਆ, ਕਿਉਂਕਿ ਮੈਡਮ ਸਾਨੂੰ ਗਾਈਡ ਕਰਦੇ ਆ। ਪ੍ਰੇਅਰ ਵਿੱਚ ਵੀ ਬੱਚਿਆਂ ਨੂੰ ਐਨਕਰੇਜ ਕਰਦੇ ਆ ਕਿ ਮੈਰਿਟ ਲੈ ਕੇ ਆਣੀ, ਸਾਰੇ ਬੱਚੇ ਹੱਥ ਖੜੇ।
ਮੈਡਮ ਕੋ ਵੀ ਪਾਰਟੀ ਲੈ ਲਿਓ, ਬਣਦੀ ਆ ਤੁਹਾਡੀ ਪਾਰਟੀ ਮੈਡਮ।
ਹਾਂਜੀ, ਮੈਡਮ ਹਮੇਸ਼ਾ ਐਨਕਰੇਜ ਕਰਦੇ। ਚਲੋ ਬੱਚਿਆਂ ਨੇ ਵੀ ਤੇ ਟੀਚਰਾਂ ਨੇ ਬਹੁਤ ਅੱਛਾ ਨਿਭਾਇਆ, ਬਹੁਤ ਮਿਹਨਤ ਕਰਾਈ ਬੱਚਿਆਂ ਨੂੰ, ਇਸੇ ਕਰਕੇ ਇਹਨਾਂ ਦੇ ਇੰਨੇ ਅੱਛੇ ਮਾਰਕਸ ਆਏ ਆ।
Government girls senior secondary school ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਮੈਂ ਭਗਵਾਨ ਦਾ ਪਹਿਲਾਂ ਸ਼ੁਕਰਾਨਾ ਕਰਦੀ ਹਾਂ, ਫਿਰ ਆਪਣੇ ਰਿਸਪੈਕਟਡ ਪ੍ਰਿੰਸੀਪਲ ਮੈਮ ਦਾ ਸ਼ੁਕਰਾਨਾ ਕਰਦੀ ਹਾਂ ਤੇ ਆਪਣੇ ਬੱਚਿਆਂ ਦਾ thanks ਕਰਦੀ ਹਾਂ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਔਰ ਮੈਡਮ ਨੇ ਸਾਨੂੰ ਮੋਟੀਵੇਟ ਕੀਤਾ ਔਰ ਰੱਬ ਨੇ ਸਾਨੂੰ ਹਿੰਮਤ ਬਖਸ਼ੀ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਸਕੀਏ, ਜਿਨ੍ਹਾਂ ਕਰਕੇ ਅੱਜ ਸਾਡੇ ਸਕੂਲ ਦਾ ਨਾਮ ਰੋਸ਼ਨ ਹੋਇਆ।
ਸਰ, ਮੈਂ ਪਹਿਲਾਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਕਿ ਪਰਮਾਤਮਾ ਨੇ ਬਹੁਤ ਵਧੀਆ ਜਾਣੀ ਕਿ ਮੇਰੇ ਬੱਚੇ ਦਾ ਪੜ੍ਹਾਈ ਬੇਸ 'ਤੇ ਮੇਰੇ ਬੱਚੇ ਦੇ ਬਾਰੇ ਸੋਚਿਆ। ਪਰਮਾਤਮਾ ਨੇ ਜੋ ਮੰਗਿਆ ਪਰਮਾਤਮਾ ਤੋਂ ਪਾਇਆ। ਬੱਚੇ ਮੇਰੇ ਦੋ ਵਜੇ ਉੱਠ ਕੇ ਤੜਕੇ ਨੂੰ ਪੜ੍ਹਦੇ ਆ ਸਰ, ਅਤੇ ਬਹੁਤ ਮਿਹਨਤ ਕਰਦੇ ਆ। ਮੈਂ ਚਾਹੁੰਦੀ ਹਾਂ ਮੇਰੇ ਬੱਚੇ ਬਾਬਾ ਸਾਹਿਬ ਵਾਂਗੂ ਪੜ੍ਹਨ।
ਉਹਨਾਂ ਵਾਂਗੂ ਤਰੱਕੀਆਂ ਮਾਣ ਕਰਨ ਆਪਣੇ ਤੇ। ਅਸੀਂ ਸ਼ਾਮ ਨਗਰ ਛਪਰੀ ਤੋਂ ਸਰ।
Thank you.
ਦੋ ਮਹੀਨੇ ਪਹਿਲਾਂ ਜਦੋਂ ਸਕੂਲ ਦੇ ਸਾਲਾਨਾ ਅ, ਪ੍ਰੋਗਰਾਮ ਨੂੰ ਇੱਥੇ ਅਟੈਂਡ ਕੀਤਾ ਤਾਂ ਉਦੋਂ ਲੱਗਾ ਸੀ ਕਿ ਸਕੂਲ ਕੁਝ ਨਵਾਂ ਵੀ ਕਰ ਰਿਹਾ ਹੈ ਔਰ ਇੱਥੇ ਇੱਕ ਵੱਡੀ ਚੇਤਨਾ ਵੀ ਬੱਚਿਆਂ ਵਿੱਚ ਦੇਖੀ, ਇੱਕ ਬਹੁਤ ਅੱਛਾ ਟੈਲੈਂਟ ਵੀ ਦੇਖਿਆ। ਪਰ ਅੱਜ ਅਕੈਡਮਿਕ ਟੈਲੈਂਟ ਨੂੰ ਦੇਖ ਕੇ ਜਿੱਥੇ ਇਹ ਬੱਚੇ ਇੱਥੋਂ ਦੇ ਪੜ੍ਹਦੇ ਸੈਂਕੜੇ ਸਕੂਲ ਸੈਂਕੜੇ ਬੱਚਿਆਂ ਦੇ ਲਈ ਪ੍ਰੇਰਨਾ ਨੇ, ਉੱਥੇ ਆਸ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਕੂਲ ਇਸੇ ਤਰ੍ਹਾਂ ਅਕੈਡਮਿਕ ਖੇਤਰ ਵਿੱਚ ਮੱਲਾਂ ਮਾਰਦਾ ਰਹੇਗਾ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।